ਇਹ ਤਸਵੀਰਾਂ ਮਾਨਸਾ ਦੇ ਬਾਜ਼ਾਰ ਦੀਆਂ ਨੇ, ਜਿੱਥੇ ਬੀਤੀ ਰਾਤ ਦੋ ਨੌਜਵਾਨਾਂ ਨੇ ਸ਼ਹਿਰ ਦੇ ਵਿੱਚ ਕਹਿਰ ਮਚਾ ਦਿੱਤਾ। ਹਨੇਰੇ ਦਾ ਫਾਇਦਾ ਚੁੱਕਦੇ ਹੋਏ ਦੋ ਨੌਜਵਾਨ ਇਸ ਦੁਕਾਨ ਦੇ ਵਿੱਚ ਦਾਖਲ ਹੋ ਜਾਂਦੇ ਨੇ। ਦੇਖੋ ਕਿਵੇਂ ਨੌਜਵਾਨ ਦੱਬੇ ਪੈਰੀ ਦੁਕਾਨ ਦੇ ਗੱਲੇ ਨੂੰ ਸਾਫ਼ ਕਰਨ ਲੱਗੇ ਹਨ, ਜਿਸ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਹੁਣ ਦੇਖੋ ਇਹਨਾਂ ਚੋਰਾਂ ਦੇ ਕਾਰਨਾਮੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਦੁਕਾਨ ਦੇ ਵਿੱਚ ਜਿੰਦੇ ਤੋੜ ਕੇ ਚੋਰ ਦਾਖਲ ਹੋ ਜਾਂਦੇ ਨੇ ਤੇ ਲੱਖਾਂ ਰੁਪਏ ਲੈ ਕੇ ਫਰਾਰ ਹੋ ਗਏ।
ਪ੍ਰਸ਼ਾਸਨ ਨੂੰ ਤਾਂ ਕੀ ਕਹਿਣਾ ਜੀ, ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਵੀ ਮੇਨ ਬਾਜ਼ਾਰ ਦੇ ਵਿੱਚ ਡੱਬਾਬੰਦ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਮਤਲਬ ਵੀ ਕੋਈ ਸਿਕਿਉਰਿਟੀ ਸਿਸਟਮ ਦਾ ਪਤਾ ਨਹੀਂ ਕਿੱਥੇ ਫਿਰਦਾ, ਕਿੱਥੇ ਨਹੀਂ ਫਿਰਦਾ, ਸਾਡੀ ਸਮਝ ਤੋਂ ਬਾਹਰ ਹੈ। ਰਾਤ ਨੂੰ ਅਣਪਛਾਤੇ ਬੰਦੇ ਆਏ ਨੇ, ਉੱਪਰ ਦੀ ਚੜ੍ਹ ਕੇ ਬੜੇ ਕੈਸ਼ ਸਾਰਾ ਪਿਆ ਸੀ ਜਿਹੜਾ ਛੋਟਾ ਦੁਕਾਨਦਾਰਾਂ ਕੋਲ ਹੁੰਦਾ ਜੀ ਇਹਨਾਂ ਕੋਲ, ਸਾਰਾ ਲੈ ਗਏ ਜੀ ਕੱਢ ਕੇ।
ਕਿੰਨੇ ਕਿੰਨੇ ਦਾ ਨੁਕਸਾਨ ਹੋ ਚੁੱਕਿਆ ਜੀ?
ਸਾਡਾ ਲੱਖ ਤੇ ਸਵਾ ਲੱਖ ਰੁਪਏ ਦੇ ਲਗਭਗ ਛੋਟੀ ਕੈਸ਼ ਪਿਆ ਹੁੰਦਾ, ਭਾਣ ਪਈ ਹੁੰਦੀ ਹੈ ਜਾਂ ਦਸ ਦਸ ਦੇ ਜਾਂ ਵੀਹ ਵੀਹ ਦੇ, ਥੋੜ੍ਹਾ ਬਹੁਤਾ ਸੌ ਸੌ ਉਹ ਲੈ ਗਏ ਕੱਢ ਕੇ ਸਾਰਾ।
ਕੋਈ ਸਮਾਨ ਵੀ ਚੋਰੀ ਹੋਇਆ ਜੀ?
ਨਹੀਂ, ਸਮਾਨ ਤੇ ਹੱਥ ਹੀ ਨਹੀਂ ਲਾਇਆ ਜੀ, ਆਈ ਪੰਜ ਮਿੰਟ ਨੇ ਸਿਰਫ ਇਕੱਲਾ ਕੈਸ਼ ਕੱਢ ਕੇ ਲੈ ਕੇ ਗਏ, ਬਾਕੀ ਸਭ ਲੈਪਟਾਪ ਵਗੈਰਾ ਸੇਫ ਪਏ ਆ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜੀ?
ਪ੍ਰਸ਼ਾਸਨ ਨੂੰ ਤਾਂ ਵੀ ਇਹਨਾਂ ਚੋਰੀਆਂ 'ਤੇ ਕੋਈ ਲਗਾਮ ਲਾਈ ਜਾਵੇ ਵੀ ਆਮ ਵਪਾਰੀ ਪਹਿਲੇ ਹੀ ਪਿਸਿਆ ਪਿਆ, ਹੋਰ ਪਿਸ ਜੂਗਾ। ਅੱਜ ਕੱਲ੍ਹ ਉਹ ਕੰਮ ਪਹਿਲਾਂ ਵਾਲੇ ਰਹੇ ਨਹੀਂ ਜੀ। ਇਹ ਇਹ ਕਹਿਣਾ ਕਿ ਪਰ ਪ੍ਰਸ਼ਾਸਨ ਤੋਂ ਬੇਨਤੀ ਕਰ ਸਕਦੇ ਵੀ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਕੋਈ ਟਰੇਸ ਕੀਤੇ ਜਾਣ ਬੰਦੇ ਜਾਣ ਪਛਾਣ ਵਾਲੇ ਕੈਮਰੇ ਦੇ ਵਿੱਚ ਆਏ ਹੋਏ ਆ, ਇਹਨੂੰ ਟਰੇਸ ਕੀਤੇ ਜਾਣ ਤਾਂ ਕਿ ਅੱਗੇ ਤੋਂ ਇਹਨਾਂ ਦੇ ਲਗਾਮ ਹੋ ਜਾਵੇ।
ਕਿੰਨੇ ਜਣੇ ਸੀ ਕੈਮਰੇ ਵਿੱਚ ਦੇਖੇ?
ਦੋ ਜਣੇ ਜੀ, ਦੋ ਜਣੇ ਆਏ ਆ, ਉੱਪਰ ਦੀ ਤਾਲਾ ਤੋੜ ਕੇ, ਸ਼ਟਰ ਗੇਟ ਤੋੜ ਕੇ ਲੋਹੇ ਦਾ ਆਪਣੇ ਆ ਗਏ ਨੇ।
ਇਸ ਮੌਕੇ ਪੀੜਤ ਦੁਕਾਨਦਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਚੋਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਚੋਰਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।